ਕਿਸਾਨ ਦੋਸਤੋ, ਨਰਮੇ ਦੀ ਫਸਲ ਹੁਣ ਫਲਾਵਰਿੰਗ ਸਟੇਜ ਤੇ ਹੈ, ਟਿੰਡਿਆਂ ਨੂੰ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਫਸਲ ਇਸ ਵਾਰ ਹਲੇ ਤੱਕ ਪਰਮਾਤਮਾ ਦੀ ਕਿਰਪਾ ਹੈ ਤੇ ਅਰਦਾਸ ਕਰਦੇ ਹਾਂ, ਉਮੀਦ ਕਰਦੇ ਹਾਂ ਵੀ ਅੱਗੇ ਵੀ ਬਣੀ ਰਹੂਗੀ। ਕੰਡੀਸ਼ਨ ਠੀਕ ਹੈ। ਕਿਤੇ ਕਿਤੇ ਵਾਈਟ ਫਲਾਈ ਦਾ ਮੀਂਹ ਤੋਂ ਪਹਿਲਾਂ ਕਾਫੀ ਅਟੈਕ ਦਿਖਾਈ ਦੇ ਰਿਹਾ ਸੀ, ਹੁਣ ਕੰਟਰੋਲ 'ਚ ਹੈ, ਕਿਉਂਕਿ ਉਹ ਸੋਕੇ ਦੀ, ਖੁਸ਼ਕੀ ਦੀ ਬਿਮਾਰੀ ਹੈ ਤੇ ਹੁਣ ਸਥਿਤੀ ਠੀਕ ਹੈ। ਤੇ ਜੋ ਗੁਲਾਬੀ ਸੁੰਡੀ ਹੈ, ਉਹ ਸ਼ੁਰੂ 'ਚ ਤਾਂ ਦਿਖਾਈ ਦਿੱਤੀ ਸੀ, ਬਿਲਕੁਲ ਸ਼ੁਰੂ ਵਾਲੇ ਫਲਾਵਰਿੰਗ ਦੇ ਵਿੱਚ ਕਿਤੇ ਕਿਤੇ, ਹੁਣ ਇਸ ਫਲਾਵਰਿੰਗ ਦੇ ਵਿੱਚ ਨਹੀਂ ਦਿਖਾਈ ਦੇ ਰਹੀ ਇੰਨੀ। ਇਹ ਵੀ ਇੱਕ ਚੰਗਾ ਸੰਕੇਤ ਹੈ ਕਿਸਾਨਾਂ ਲਈ, ਆਪਣੀ ਖੇਤੀਬਾੜੀ ਲਈ। ਤੇ ਇਹ ਆਪਣਾ ਰਵਾਇਤੀ ਜੋ ਨਰਮਾ ਹੈ ਤੇ ਦੂਸਰੇ ਪਾਸੇ ਜੋ ਆਪਣਾ ਖੇਤ ਹੈ, ਇਹ ਡਰਿਪ ਇਰੀਗੇਸ਼ਨ ਤੇ ਜ਼ੀਰੋ ਟਿਲੇਜ ਤੇ, ਇਹ ਜ਼ੀਰੋ ਟਿਲੇਜ ਤੇ ਹੈ ਆਪਣਾ ਖੇਤ। ਇਹਦੇ ਵਿੱਚ ਵੀ ਜੋ ਵਾਈਟ ਫਲਾਈ ਕੰਟਰੋਲ 'ਚ ਹੈ, ਨਦੀਨ ਵੀ ਹਜੇ ਤੱਕ ਕੰਟਰੋਲ 'ਚ ਹੈ। ਇੱਕ ਸਪਰੇਅ ਥੱਲੇ ਨਦੀਨ ਨਾਸ਼ਕ ਕਰ ਚੁੱਕੇ ਹਾਂ, ਰੇਹ ਦੀ ਹਜੇ ਕੋਈ ਇਹਨੂੰ ਡੋਜ਼ ਨਹੀਂ ਦਿੱਤੀ। ਤੇ ਇਹ ਡਰਿਪ ਵਿਦ ਜ਼ੀਰੋ ਟਿਲੇਜ ਤੇ ਹੈ। ਆ ਸਾਰਾ ਜੋ ਕਣਕ ਦਾ ਨਾੜ ਆ, ਉਸੇ ਤਰੀਕੇ ਨਾਲ ਪਿਆ। ਗਰੋਥ ਚੰਗੀ ਹੈ। ਉਸ ਪਰਲੇ ਤੋਂ ਇਹ ਹਫਤਾ ਲੇਟ ਬੀਜਿਆ ਹੋਇਆ, ਗਰੋਥ ਉਹਦੇ ਤੋਂ ਪਲੱਸ ਹੀ ਹੈ ਇਹਦੀ। ਬਿਮਾਰੀ ਹਜੇ ਤੱਕ ਕੰਟਰੋਲ 'ਚ ਹੈ, ਥੋੜ੍ਹਾ ਜਿਹਾ ਵਿਜੀਲੈਂਟ ਰਹਿਣ ਦੀ ਜ਼ਰੂਰਤ ਹੈ। ਤੇ ਜੋ ਇੱਕ ਤਜਰਬਾ ਪਿਛਲੇ ਸਾਲਾਂ ਦੇ ਵਿੱਚ ਦੇਖਿਆ ਵੀ ਆਪਾਂ ਨੂੰ ਜੋ ਯੂਰੀਆ ਦੀ ਡੋਜ਼ ਹੈ, ਉਹਨੂੰ ਕੰਟਰੋਲ ਕਰੀਏ। ਜੇ ਮੰਨ ਲਓ ਇੱਕ ਤਾਂ ਪਾਣੀ ਘੱਟ ਕਰੀਏ ਥੋੜ੍ਹਾ ਜਿਹਾ, ਜਿੰਨਾ ਜ਼ਰੂਰਤ ਮੁਤਾਬਕ ਪਾਣੀ ਲਾਈਏ ਫਸਲ ਨੂੰ, ਤੇ ਦੂਸਰੀ ਜੋ ਯੂਰੀਆ ਉਹਨੂੰ ਆਪਾਂ ਘੱਟ ਤੋਂ ਘੱਟ ਰੱਖੀਏ। ਜਿਵੇਂ ਮੰਨ ਲਓ ਅੱਗੇ ਦੋ ਗੱਟੇ ਪਾਉਂਦੇ ਸੀ ਤਾਂ ਹੁਣ ਇੱਕ ਡੇਢ ਗੱਟਾ ਹੀ ਦੋ ਕਿਸ਼ਤਾਂ ਦੇ ਵਿੱਚ ਪਾਉਣਾ, ਜ਼ਿਆਦਾ ਨਹੀਂ ਕਰਨਾ। ਇਹ ਵੀ ਕੰਟਰੋਲ ਜੋ ਆਪਾਂ ਕਰਨ ਦੇ ਵਿੱਚ ਸਹਾਇਕ ਹੈ ਵਾਈਟ ਫਲਾਈ ਨੂੰ ਵੀ ਤੇ ਗੁਲਾਬੀ ਸੁੰਡੀ ਨੂੰ ਵੀ। ਕਿਉਂ ਪਿਛਲੇ ਗੇੜੇ ਆਪਾਂ ਹਰ ਜ਼ਿਮੀਂਦਾਰ ਨੇ ਇਹੀ ਕੀਤਾ ਵੀ ਸੰਭਾਲਿਆ ਘੱਟ ਆ ਨਰਮਾ ਆਪਾਂ, ਕਿਉਂ ਨਿਰਾਸ਼ਾ ਹੀ ਇੰਨੀ ਜ਼ਿਆਦਾ ਸੀ ਵੀ ਨਰਮਾ ਨਹੀਂ ਹੋ ਰਿਹਾ। ਤਾਂ ਦੇਖੋ ਵੀ ਪਿਛਲੇ ਗੇੜੇ ਝਾੜ ਆਪਾਂ ਨੂੰ ਔਸਤ ਠੀਕ ਮਿਲ ਗਏ, ਆਮਦਨੀ ਵੀ ਠੀਕ ਮਿਲ ਗਈ ਇੱਕ ਦੋ ਸਪਰੇਆਂ ਨਾਲ। ਤੇ ਇਸ ਲਈ ਕੁਦਰਤ ਜੇ ਕਰੇਗੀ, ਤੇ ਪਿਛਲੇ ਸਾਲ ਕੁਦਰਤ ਨੇ ਸਾਥ ਦਿੱਤਾ ਤਾਂ ਆਪਾਂ ਨਰਮਾ ਹੋ ਗਿਆ ਆਪਣੇ, ਉਦੋਂ ਪਿਛਲੇ ਸਾਲ ਸਪਰੇਆਂ ਕਰਕੇ ਵੀ ਨਹੀਂ ਹੋਇਆ। ਇਸ ਲਈ ਥੋੜ੍ਹਾ ਜਿਹਾ ਯੂਰੀਆ ਤੇ ਇਹਤਿਆਤ, ਜ਼ਿਆਦਾ ਗਰੋਥ ਨਾ ਕਰੇ ਨਰਮਾ। ਫਲਾਵਰਿੰਗ ਠੀਕ ਆ ਰਹੀ ਹੈ, ਜੇ ਯੂਰੀਆ ਜ਼ਿਆਦਾ ਦੇ ਦਿੰਦੇ ਫੁੱਲ ਵੀ ਡਿੱਗ ਪੈਂਦੇ ਆ, ਵਾਧਾ ਵੀ ਜ਼ਿਆਦਾ ਹੋ ਜਾਂਦਾ, ਮੱਛਰ ਨੂੰ ਹੋਰ ਕੀਟਾਂ ਨੂੰ ਵੀ ਆਕਰਸ਼ਿਤ ਕਰਦੀ ਹੈ ਉਹ, ਤੇ ਦੂਸਰਾ ਸੁੰਡੀ, ਗੁਲਾਬੀ ਸੁੰਡੀ ਨੂੰ ਵੀ ਕੰਟਰੋਲ ਆਕਰਸ਼ਿਤ ਕਰਦੀ ਹੈ। ਇਹ ਦੇਖ ਲਓ ਜੀ, ਇਹ ਕੰਡੀਸ਼ਨ ਹੈ ਜ਼ੀਰੋ ਟਿਲੇਜ ਦੀ।
1 ਕਿੱਲਾ ਹੈ ਆਪਣੇ ਕੋਲ। ਪਹਿਲਾਂ ਜ਼ਿਆਦਾ ਹੁੰਦਾ ਸੀ, ਪਰ 3 ਕਿੱਲੇ ਦੇ ਲਗਭਗ ਹੁੰਦਾ ਸੀ। ਹੁਣ ਜਿਸ ਤਰੀਕੇ ਨਾਲ ਪਾਣੀ ਜਿੰਨਾ ਕੁ ਹੈ ਵੀ ਪਾਣੀ ਦੀ ਵਿਉਂਤਬੰਦੀ ਦੇ ਹਿਸਾਬ ਨਾਲ, ਉਸੇ ਹਿਸਾਬ ਨਾਲ ਰੱਖਦੇ ਹਾਂ। ਤੇ ਕੁਛ ਮਿਹਨਤ ਤਾਂ ਹੈ ਡਰਿਪ ਤੇ, ਪਰ ਕੰਡੀਸ਼ਨ ਠੀਕ ਹੈ ਇਹਦੀ ਓਵਰਆਲ। ਇਹ ਘੱਟ ਖਰਚੇ 'ਚ ਹੋਣ ਵਾਲੀ ਖੇਤੀ ਹੈ। ਥੋੜ੍ਹਾ ਜਿਹਾ ਨਾੜ ਅਸੀਂ ਐਤਕੀ ਤੂੜੀ ਉਡਵਾ ਦਿੱਤੀ ਸੀ, ਬਣਾਈ ਨਹੀਂ ਸੀ। ਜੇ ਮਲਚਰ ਮਾਰਿਆ ਹੋਵੇ ਤਾਂ ਆਹ ਘਾਹ ਕੱਖ ਵੀ ਬਿਲਕੁਲ ਨਹੀਂ ਹੁੰਦਾ ਤੇ ਫਸਲ ਇਦੂੰ ਵੀ ਸੋਹਣੀ ਹੋਣੀ ਸੀ। ਇਹ ਆਪਣਾ ਤੀਜਾ ਚੌਥਾ ਸਾਲ ਹੈ, ਚੌਥਾ ਸਾਲ ਹੀ ਹੈ ਲਗਭਗ ਜ਼ੀਰੋ ਟਿਲੇਜ ਤੇ, ਜੋ ਕਿੱਲਾ, ਕਿਤੇ 2 ਕਿੱਲੇ, ਕਿਤੇ 3 ਕਿੱਲੇ ਇਸ ਤਰੀਕੇ ਨਾਲ ਕਰਦੇ ਰਹੇ ਹਾਂ। ਤੇ ਵਧੀਆ ਕੰਡੀਸ਼ਨ, ਵਧੀਆ ਫਸਲ ਹੈ। ਰਾਜਸਥਾਨ ਵਾਸਤੇ ਤਾਂ ਇਹ ਫਾਰਮੂਲਾ ਬਹੁਤ ਹੀ ਕਾਮਯਾਬ ਹੋ ਸਕਦਾ ਹੈ। ਤੇ ਜਿਸ ਤਰੀਕੇ ਨਾਲ ਉੱਥੇ ਜਵੀਂ ਦੇ ਵੱਢ ਹੁੰਦੇ ਹੈ, ਜੌਆਂ ਦੇ ਵੱਢ ਹੈ ਜਾਂ ਕਣਕ ਦੇ, ਉੱਥੇ 3 ਫੁੱਟ ਤੇ ਜਾਂ ਜੇ ਮਹਿੰਗੀ ਪੈਂਦੀ ਹੈ ਤਾਂ 4 ਫੁੱਟ ਤੇ ਵੀ ਆਪਾਂ ਲਾਈਨ ਕਰ ਸਕਦੇ ਹਾਂ। ਆਪਣੇ ਇੱਥੇ 2.25 ਫੁੱਟ ਤੇ ਹੀ ਹੈ, ਜੋ ਰਵਾਇਤੀ ਤਰੀਕੇ ਨਾਲ ਹੀ ਸੁੱਕੇ 'ਚ ਹੀ ਬੀਜ ਕੇ ਉੱਤੇ ਡਰਿਪ ਚਲਾਈ ਸੀ। ਬਹੁਤ ਧੰਨਵਾਦ ਜੀ।